ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਕਿਵੇਂ ਸਾਰੇ? ਲੋ ਜੀ, ਅੱਜ ਆਪਾਂ ਕੱਢਣ ਲੱਗੇ ਹੋਏ ਖਾਦ। ਬੰਦੇ ਟਰਾਲੀ ਭਰ ਰਹੇ ਨੇ, ਆਪਾਂ ਖਾ ਗਈ ਰੋਟੀ ਖਾਣ ਆ ਗਏ ਸੀ, ਰੋਟੀ ਖਾ ਲਈ। ਪਰੀ ਨਹੀਂ ਤਾਂ ਪੜ੍ਹ ਰਹੀ ਹੈ। ਕੀ ਕਰਦੀ ਹੈ ਪਰੀ? ਕੰਮ ਕਰਦਾ ਪੁੱਤ? ਹਾਂ, ਸਿਆਣਾ ਹੋ ਗਿਆ। ਕੀ ਆ ਗਈ?
ਕੀੜੀ ਉੱਪਰ ਗਈ।
ਕੀੜੀ ਚੜ੍ਹ ਗਈ ਉੱਤੇ ਬੁੱਕ ਤੇ।
ਬੁੱਕ ਤੇ।
ਕਿ ਵਗ ਜਾ ਭਾਈ ਘਰੇ ਆਪਦੇ। ਉਹ ਤੇਰੀ ਮਾਰਤੀ ਓਏ।
ਜਾ।
ਜਾ। ਪੱਪੜ ਦਾ ਤਾਂ।
ਗਈ।
ਗਈ? ਚੱਲ ਕਰ ਲੈ ਕੰਮ।
ਗਈ। ਪਾਪਾ।
ਓਏ, ਹੱਥ ਤੇ ਚੜ੍ਹ ਗਈ ਓਏ। ਉੱਪਰ ਬਹਿ ਜਾ, ਥੱਲੇ ਫਿਰ ਪੈਰ ਤੇ ਚੜ੍ਹ ਜੂਗੀ। ਉੱਪਰ ਬਹਿ ਜਾ ਮੰਜੇ ਤੇ। ਹਾਂ, ਮੰਜੇ ਤੇ ਬਹਿ ਜਾਓ ਆਰਾਮ ਨਾਲ।
ਪਾਪਾ, ਹੋ ਜਾ।
ਹਾਂ, ਬਹਿ ਜਾ।
ਆ ਜਾ।
ਮੈਂ ਖੇਤ ਜਾ ਕੇ ਆਉਣਾ ਪੁੱਤ।
ਪਾਪਾ।
ਲਓ ਜੀ, ਚੱਲਦੇ ਆਂ ਖਾਦ ਵਾਲਿਆਂ ਕੋਲ, ਖਾਦ ਕੱਢ ਰਹੇ ਨੇ ਜਿਹੜੇ। ਕਾਲੂ, ਰੋਟੀ ਖਾ ਲੈ ਜਾ ਕੇ ਪੁੱਤ। ਆਪਾਂ ਇਹ ਸਾਲਾ ਰੂੜੀ ਖੇਤਾਂ 'ਚ ਪਾਉਣੇ ਆਪਣੇ, ਉਹੀ ਫਿਰ ਯੂਰੀਏ ਦਾ ਕੱਟਾ ਘੱਟ ਪੈ ਜਾਂਦਾ, ਵਧੀਆ ਰਿਜ਼ਲਟ ਆਉਂਦਾ। ਬਣ ਰਹੀਆਂ ਸੰਗਤਾਂ। ਕੈਂ ਪ੍ਰੀਤ? ਕੀ ਲਿਆਵਾਂ ਨਾਰਮਲ? ਪਾਣੀ। ਫਰਿੱਜ ਵਾਲਾ ਨਹੀਂ ਪੀਣਾ? ਫਰਿੱਜ ਵਾਲਾ ਨਹੀਂ ਪੀਣਾ? ਟੂਟੀ ਵਾਲਾ ਲਿਆਵਾਂ? ਠੀਕ ਆ।
ਉਹ ਕਹਿ ਰਿਹਾ ਗੁਰਦੀਪ, ਕਾ ਠੰਡਾ ਲਿਆਵਾਂ ਨਾਰਮਲ? ਨਾ, ਕਾ ਠੰਡਾ ਲਿਆਵਾਂ? ਮੈਂ ਨਾ, ਕਹਿੰਦਾ ਠੰਡੇ ਨੂੰ।
ਅੱਛਾ।
ਮੈਂ ਨਾਰਮਲ ਨਹੀਂ ਹੈ ਜੀ।
ਅੱਛਾ।
ਫਿਰ ਬੋਤਲ ਲਿਆ। ਉਹ ਬੋਤਲ ਚੱਕ ਲਿਆ। ਬੋਤਲ ਚੱਕ ਲਿਆ। ਇਹ ਦੂਆ ਲਿਆ।
ਠੇਕੇਦਾਰ ਬੈਠੇ ਆ ਇਹਨਾਂ ਦਾ। ਮੈਂ ਠੇਕੇਦਾਰ ਬੈਠਾ ਇਹਨਾਂ ਦਾ, ਟਰਾਲੀਆਂ ਬੁੱਕ ਕਰਕੇ ਦੇ ਦਿਆ, ਬਸ ਆਪ ਲਵਾ ਬੈਠਾ ਰਹਾ। ਕਿਉਂ ਕੁਲਦੀਪ?
666 ਘੰਟੇ ਚੱਲ ਗਿਆ। ਲਿਆਉਣੇ ਇਹਦਾ ਸਲੈਂਸਰ ਦੂਜਾ। ਕੋਈ 20 ਮਿੰਟ ਚ ਟਰਾਲੀ ਭਰਤੀ ਮੁੰਡਿਆਂ ਨੇ।
ਓਏ।
ਤੂੜੀ ਦਾ ਰਸਤਾ ਆ ਗਿਆ ਚਲਾ।
ਇੰਸਟਾਗ੍ਰਾਮ ਤੇ ਪਾਉ, YouTube ਤੇ ਪਾਊਗਾ ਨਾ ਓਏ।
ਆ ਦੇਖ ਮੈਂ ਭਰਿੰਡਾ ਲੜੀ ਜਾਂਦੇ ਨੇ। ਚਲੀਏ ਬਈ ਪੂਰੇ ਨਗ।
ਪੰਜ ਨਾ ਪਾ ਦੇ।
ਹਾਂ, ਬਣਾਈ ਨਹੀਂ, ਬਣਾਈ ਨਹੀਂ ਹੈਗੀ ਤੇ ਤੂੰ ਉਹ ਨਹੀਂ ਆਇਆ, ਖੜ ਜਾ। ਆ ਮੋਟਰ ਆਈ ਆਪਣਾ ਉਹ ਬਾਬਾ ਜੀ। ਪਿਛਲੇ ਸਾਲ ਦੂਜੇ ਪਾਸੇ ਪਾਈ ਸੀ ਦੂਜੀ ਮੋਟਰ ਤੇ, ਐਤਕੀ ਇੱਧਰ ਪਾ ਰਹੇ ਆ। ਇੱਕ ਸਾਲ ਇੱਧਰ ਪਾ ਦਈਦੀ ਆ ਰੂੜੀ, ਇੱਕ ਸਾਲ ਉੱਧਰ ਪਾ ਦਈਦੀ ਆ। ਲਓ ਜੀ, ਰੂੜੀ ਦਾ ਕੰਮ ਨਿਬੜਨ ਵਾਲਾ। ਆਪਾਂ ਕੱਢ ਰਹੇ ਆ ਰੂੜੀ। ਤੇ ਆ ਮਨੀਲਾ ਤੋਂ ਬੰਦਾ ਆਇਆ ਇੱਕ ਬਾਹਰੋਂ। ਪੁੰਡੀ, ਆ ਪੁੰਡੀ, ਆ ਨਿੱਗਰੋ ਆਇਆ ਬਈ ਮਿਲਣ ਵਾਸਤੇ ਸਪੈਸ਼ਲ, ਹਨਾ ਪੁੰਡੀ?
नेपाल से।
ਨੇਪਾਲ ਤੋਂ ਨਹੀਂ ਆਇਆ।
अमेरिका से।
ਹਾਂ, ਅਮਰੀਕਾ ਤੋਂ ਆਇਆ ਇਹ।
ਅਮਰੀਕਾ ਵਾਲਾ ਗੋਰਾ ਹੈ ਜੀ, ਗੋਰਾ।
ਅਮਰੀਕਾ ਤੋਂ ਆਇਆ ਓਏ। ਆ ਗੋਰਾ ਆਇਆ ਬਾਈ, ਡਾਉਨ ਆਇਆ ਸਾਡੇ ਪਿੰਡ ਦਾ। ਆ ਇਹਦਾ ਬਾਡੀਗਾਰਡ ਆ ਖੜਿਆ ਲਾਲ ਟੀ-ਸ਼ਰਟ ਵਾਲਾ, ਇਹਦੇ ਨਾਲ ਹੀ ਰਹਿੰਦਾ 24 ਘੰਟੇ। ਜਸ਼ਨ ਕਿੱਥੇ ਤੇਰਾ ਭਾਈ? ਹੈ ਓਏ, ਬੋਲਦਾ ਨਹੀਂ ਹੈਗਾ ਇਹ ਵਿਚਾਰਾ, ਘੱਟ ਬੋਲਦਾ ਥੋੜਾ ਜਿਹਾ।
ਸੰਗਦਾ ਹਲੇ ਨਵਾਂ ਨਵਾਂ ਆਇਆ।
ਸੰਗਦਾ, ਨਵਾਂ ਨਵਾਂ ਇੰਡੀਆ ਆਇਆ, ਇਹਨੂੰ ਪੰਜਾਬੀ ਆਉਂਦੀ ਨਹੀਂ ਨਾ।
ਹਾਂ, ਬਾਹਰ ਵਾਲੇ ਬਹੁਤ ਸੰਗਦੇ ਨੇ ਉਰੇ ਆ ਕੇ।
ਲੋ ਜੀ, ਕੰਮ ਨਿਬੜਨ ਵਾਲਾ।
ਜਹਾਜ਼ ਆ ਗਿਆ ਤੇਰਾ ਓਏ।
ਮੁੜ ਕੇ ਖਾਲੀ ਕਰਕੇ ਮੁੜ ਕੇ ਗਿਆ।
ਜਾਰਡਨ ਦੀ ਟੀ-ਸ਼ਰਟ ਪਾਈ ਫਿਰ ਰਿਹਾ ਅਗਲਾ, ਉਹੀ ਨਾ ਜਾਣੇ ਅਗਲੇ ਨੂੰ। ਲਓ ਜੀ, ਕੰਮ ਨਿਬੜ ਗਿਆ। ਲਾਸਟ ਟਰਾਲੀ ਆ ਇਹ। ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਬਲੌਗ the the and. ਮਿਲਦੇ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ ਫਿਰ ਕੱਲ੍ਹ ਨੂੰ। ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ ਚੈਨਲ, ਜੇ ਵੀਡੀਓ ਵਧੀਆ ਲੱਗਦੀਆਂ ਨੇ। ਜੱਟਾਂ ਲਵੇ ਕੀ ਕੰਮ ਹੁੰਦੇ ਨੇ, ਆਹੀ ਖੇਤੀਬਾੜੀ ਦੇ ਕੰਮ ਨੇ, ਬਸ ਇਹੀ ਵੀਡੀਓ ਪਾ ਦਿੰਦੇ ਆ ਬਣਾ ਕੇ ਜੀ। ਹੁਣ ਤਾਂ ਊਂ ਵੀ ਸੀਜ਼ਨ ਦਾ ਟਾਈਮ ਆ, ਬਸ ਬਹੁਤ ਬੀਜਤੀ। ਪੰਜੀਰੀਆਂ ਪੰਜੂਰੀਆਂ ਖਾ ਕੇ ਜਿੰਨੇ ਕੁ ਰੰਗ ਚਿੱਟੇ ਹੋਏ ਤੇ ਹੁਣ ਕਾਲੇ ਹੋ ਜਾਣੇ ਨੇ ਧੁੱਪਾਂ 'ਚ। ਮਾਰੋ ਮਾਰੋ ਹਿੰਮਤ ਚੱਲੀਏ। ਆਹ ਕੁੱਪ ਬੰਨੇ ਹੋਏ ਨੇ ਚਾਚੇ ਉਹਨਾਂ ਨੇ। ਆਪਾਂ ਨੇ ਤਾਂ ਸ਼ੈੱਡ ਭਰਤਾ ਜੀ, ਇੱਧਰ ਸ਼ੈੱਡ ਆਪਣਾ। ਕਿਉਂ ਵੀ ਅੜੀ, ਸਕੂਲ ਗਿਆ ਤੀ? ਛੁੱਟੀ ਤੀ ਅੱਜ। ਕਿੰਨਵੀਂ ਚ ਹੋ ਗਿਆ?
ਹੈਂ?
ਕਿੰਨਵੀਂ ਚ ਹੋ ਗਿਆ?
ਨੌਵੀਂ।
ਹੈਂ?
ਨੌਵੀਂ।
ਨੌਵੀਂ ਚ ਹੋ ਗਿਆ ਤੂੰ। ਜਸਲ ਕਿੰਨਵੀਂ ਚ ਆ?
10ਵੀਂ।
ਇਕੱਠੇ ਹੋ ਤੁਸੀਂ ਇੱਕੇ ਕਲਾਸ ਚ? ਹਾਂ।
ਉਹ ਤਾਂ ਇੱਕ ਸਾਲ ਲੱਗਾ।
ਕਿਵੇਂ?
ਇੱਕ ਸਾਲ ਲੱਗਾ।
ਕੌਣ ਆ?
ਜੱਸਣ।
ਜਸਨ ਨੌਵੀਂ ਚ ਹੋਇਆ ਹੁਣ।
10ਵੀਂ ਮਾ।
10ਵੀਂ ਚ ਹੋ ਗਿਆ ਉਹ। ਅੱਛਾ ਜੀ। ਪੁੰਡੀ, ਪੁੰਡੀ ਕਿੰਨਵੀਂ ਚ ਆ? ਹੈਂ?
ਪਤਾ ਨਹੀਂ।
ਉਹ ਨਾਲ ਪੜ੍ਹਾਉਣਾ ਤੀ ਯਾਰ, ਤੂੰ ਨੌਵੀਂ ਚ ਲੈ ਕੇ ਜਾਂਦਾ ਉਹਨੂੰ ਵੀ ਨਾਲ। ਉਹ ਨਹਿਰ 'ਚ ਬੈਠ ਜਾਂਦਾ ਫੱਟੂ ਨਾ, ਹਨਾ? ਨਹਿਰ 'ਚ ਲੁਕ ਜਾਂਦਾ ਨਾ ਉਹ। ਇਹਦੇ ਚਿਮਟੇ ਵਾਲੇ ਬਾਬੇ ਤੇ ਲੁਕਿਆ ਹੋਇਆ ਸੀ ਉਹ। ਮੈਂ ਭੇਜਿਆ ਉੱਥੋਂ ਫਿਰ। ਸਕੂਲ ਜਾਂਦਾ ਨਹੀਂ ਹੈਗਾ, ਰਾਹ 'ਚ ਲੁਕ ਜਾਂਦਾ ਉਹ। ਇੱਕ ਆਪਾਂ ਨੇ ਇੱਖ ਲਾਇਆ ਸੀ, ਬਹੁਤ ਤਕੜਾ ਹੋ ਗਿਆ, ਪਾਣੀ ਕੰਨਿਓ ਬਾਰਾ ਮਾਰ ਖਾ ਗਿਆ। ਉਹਨੂੰ ਪੱਟ ਕੇ ਖੇਤ ਤੇ ਲਾਉਂਦੇ ਆ, ਖਾਲ ਤੇ ਪਾਣੀ ਆਉਂਦਾ ਰਹਿੰਦਾ। ਲੈ ਜਾਂਗੇ ਪੱਟ ਕੇ ਅੱਜ ਸ਼ਾਮ ਨੂੰ।